ਕੀ ਕੈਟ ਆਈ ਫਰੂਟ ਜਾਂ ਕੈਟ ਫਰੂਟ ਪੰਜਾਬ 'ਚ ਹੋ ਸਕਦਾ ਤੇ ਇਹਦੀਆਂ ਕੀ ਖਾਸੀਅਤ ਨੇ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੈਟ ਫਰੂਟ ਬਾਰੇ। ਇੱਕ ਛੋਟਾ ਜਿਹਾ ਫਰੂਟ ਆ ਜੀ, ਥਾਈਲੈਂਡ, ਜਾਪਾਨ ਦੇ ਵਿੱਚ ਕਾਮਨ ਤੌਰ ਤੇ ਇਹ ਪਾਇਆ ਜਾਂਦਾ ਜੀ। ਪੰਜਾਬ ਦੇ ਵਿੱਚ ਆਪਾਂ ਇੱਕ ਟਰਾਇਲ ਦੇ ਤੌਰ ਤੇ ਇਹਨੂੰ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਮੈਂ ਪੁਰਾਣੇ ਮੇਰੇ ਖਾਲ ਦੇ ਵਿੱਚ ਇਹਨੂੰ ਬੂਟੇ ਨੂੰ ਲਾ ਰਿਹਾ ਜੀ। ਇਹ ਬੂਟੇ ਆਪਾਂ ਨੂੰ ਤਿੰਨ ਚਾਰ ਕੁ ਅਵੇਲੇਬਲ ਹੋਏ ਸੀ, ਇਹ ਟਰਾਇਲ ਦੇ ਤੌਰ ਤੇ ਆਪਾਂ ਲਾ ਰਹੇ ਹਾਂ ਜੀ। ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ ਆਪਣੀ ਸਿਹਤ ਲਈ ਜੀ। ਡਿਪਰੈਸ਼ਨ ਦੇ ਰੋਗ ਨੂੰ ਦੂਰ ਕਰਦਾ, ਬੱਚਿਆਂ ਦੇ ਵਿੱਚ ਉਹਨਾਂ ਦੀ ਨੌਲੇਜ ਨੂੰ, ਇਨਫੋਰਮੇਸ਼ਨ ਨੂੰ ਜਿਹੜੇ ਕੈਚ ਕਰਨ ਵਾਲੇ ਜਿਹੜੇ ਤੱਤ ਹੁੰਦੇ ਆ ਜਾਂ ਜਿਹੜਾ ਦਿਮਾਗ ਦੇ ਵਿੱਚ ਉਹ ਹਿੱਸਾ ਹੁੰਦਾ, ਉਹਨੂੰ ਮਜ਼ਬੂਤ ਕਰਦਾ ਜੀ। ਇਹ ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਵਰਤ ਸਕਦੇ ਹਾਂ। ਵਿਟਾਮਿਨ ਸੀ ਦੀ ਕਮੀ ਦੂਰ ਕਰਦਾ ਜੀ ਸਰੀਰ ਦੇ ਵਿੱਚ। ਬਹੁਤ ਛੋਟਾ ਤੇ ਚਿੱਟੇ ਰੰਗ ਦਾ ਫਲ ਹੁੰਦਾ ਜੀ। ਵਾਈਟ ਕਲਰ ਦਾ ਫਲ ਹੋਣ ਕਰਕੇ ਇਹ ਫਲ ਬੜਾ ਸੋਹਣਾ ਲੱਗਦਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਬੜੇ ਛੋਟੇ ਬੂਟੇ ਨੂੰ ਇਹ ਫਲ ਆ ਚੁੱਕੇ ਨੇ ਜੀ। ਬੜੇ ਛੋਟੇ ਛੋਟੇ ਫਰੂਟ ਨੇ, ਇਹ ਛੋਟੇ ਬੰਟੇ ਜਿੱਡਾ ਫਰੂਟ ਹੋ ਜਾਂਦਾ ਜੀ। ਬੱਚਿਆਂ ਦੇ ਖਾਣ ਲਈ ਤੇ ਬਜ਼ੁਰਗਾਂ ਦੇ ਖਾਣ ਲਈ ਬਹੁਤ ਜ਼ਰੂਰੀ ਹੈ ਜੀ। ਜੇ ਆਪਣੇ ਇਹ ਮਾਹੌਲ 'ਚ ਹੋ ਜਾਂਦਾ, ਆਪਣੇ ਮੌਸਮ 'ਚ ਹੋ ਜਾਂਦਾ, ਤਾਂ ਮੈਂ ਰੈਕਮੈਂਡ ਹਰੇਕ ਬੰਦੇ ਨੂੰ ਕਰੂੰਗਾ ਵੀ ਆਪਦੇ ਘਰ ਦੇ ਵਿੱਚ, ਚਾਹੇ ਉਹ ਗਮਲੇ ਦੇ ਵਿੱਚ, ਚਾਹੇ ਉਹ ਬਗੀਚੀ ਦੇ ਵਿੱਚ ਲਾ ਕੇ ਰੱਖੇ, ਤੇ ਤਾਂ ਜੋ ਬੱਚਿਆਂ ਨੂੰ ਆਪਾਂ ਆਉਣ ਵਾਲੇ ਆਪਣੇ ਪੀੜ੍ਹੀ ਨੂੰ ਵਧੀਆ ਖੁਰਾਕ ਦੇ ਸਕੀਏ। ਇਹ ਬਹੁਤ ਵਧੀਆ ਫਲ ਆ ਜੀ ਤੇ ਹੁਣ ਇਹਨੂੰ ਲਾ ਰਹੇ ਹਾਂ ਜੀ ਅੱਜ ਆਪਾਂ। ਇਹ ਦੋ ਬੂਟੇ ਮੈਨੂੰ ਮਿਲੇ ਸੀ, ਦੋ ਬੂਟੇ ਲਾ ਕੇ ਜੀ ਆਪਾਂ, ਆਹ ਦੇਖੋ ਜੀ, ਇਹਦੀ ਗਾਚੀ ਕੱਢ ਲਈ ਹੈ ਜੀ। ਰੂਟ ਸਿਸਟਮ ਤੁਸੀਂ ਦੇਖ ਸਕਦੇ ਹੋ ਜੀ ਇਹਦਾ ਬਣਿਆ ਹੋਇਆ। ਇਹ ਬਾਹਰੋਂ ਹੀ ਇੰਪੋਰਟ ਹੋ ਕੇ ਆਇਆ ਜੀ। ਤੇ ਆਹ ਦੇਖੋ ਜੀ, ਤੁਸੀਂ ਇਹਦੀਆਂ ਜੜ੍ਹਾਂ ਦੇਖ ਸਕਦੇ ਹੋ, ਇਹਦੇ ਫਰੂਟ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਲਾ ਕੇ ਜੀ ਇਹਨੂੰ 2-4 ਮਹੀਨਿਆਂ ਦੇ ਵਿੱਚ ਇਹਦਾ ਪਤਾ ਲੱਗ ਜੂਗਾ ਵੀ ਗਰਮੀ ਦੇ ਵਿੱਚ ਕਿਵੇਂ ਹੁੰਦਾ, ਤੇ ਉਦੋਂ ਬਾਅਦ ਫਿਰ ਆਪਾਂ ਨੂੰ ਇਹ ਪਤਾ ਲੱਗ ਜੂਗਾ ਬਾਈ ਜੀ ਇਹ ਸਰਦੀ ਕਿਵੇਂ ਕੱਟਦਾ। ਇਹਦਾ ਜਿਹੜਾ ਟੈਂਪਰੇਚਰ ਆ ਉਹ ਲਗਭਗ ਚਾਹੀਦਾ ਤਾਂ 20 ਤੋਂ 30 ਦੇ ਵਿੱਚ ਆ ਇਹਦੀ ਗਰੋਥ ਲਈ। ਆਪਾਂ ਮਈ ਜੂਨ ਦੇ ਵਿੱਚ ਇਹਦੇ ਤੇ ਕੀ ਰਿਐਕਸ਼ਨ ਹੁੰਦਾ ਤੇ ਸਰਦੀ ਦੇ ਵਿੱਚ ਕੀ ਰਿਐਕਸ਼ਨ ਹੁੰਦਾ, ਇਹਦੇ ਤੇ ਟਲ ਜਾਂ ਟਰੇ ਲਾਵਾਂਗੇ ਜੀ ਆਪਾਂ, ਜਿਹੜੀਆਂ ਟਰੇ ਆਪਾਂ ਇਹਦੇ ਪੈਰਾਂ 'ਚ ਲਾਉਂਦੇ ਹੁੰਦੇ ਹਾਂ ਬੂਟਿਆਂ ਦੇ ਵਿੱਚ, ਤਾਂ ਜੋ ਇਹਦੇ ਤੇ ਆਪਾਂ ਨੂੰ ਪਤਾ ਲੱਗ ਸਕੇ ਵੀ ਇਹਦਾ ਕਿੱਦਾਂ ਕਵਰ ਹੋਊਗਾ ਜੀ, ਕਿੰਨੇ ਛੇਤੀ ਇਹ ਆਪਣੇ ਮੌਸਮ ਨੂੰ ਕੈਚ ਕਰਦਾ ਜਾਂ ਨਹੀਂ ਕਰਦਾ। ਪੰਜਾਬ ਦੇ ਵਿੱਚ ਜੇ ਇਹ ਕਾਮਯਾਬ ਹੁੰਦਾ ਤਾਂ ਬੱਚਿਆਂ ਨੂੰ ਖਵਾਉਣ ਲਈ ਤੇ ਦਿੱਖ ਲਈ ਸੋਹਣਾ, ਜੇ ਆਪਾਂ ਪਾਰਕਾਂ ਦੇ ਵਿੱਚ ਵੀ ਲਾਉਂਦੇ ਹਾਂ ਤਾਂ ਬੜਾ ਪਿਆਰਾ ਜਿਹਾ ਫਲ ਆ ਜੀ ਤੇ ਬੜਾ ਪਿਆਰਾ ਜਿਹਾ ਬੂਟਾ ਇਹ। ਹੁਣ ਇਹ ਆਪਾਂ ਲਾ ਕੇ ਆਪਾਂ ਦੇਖਦੇ ਹਾਂ ਜੀ। ਧੰਨਵਾਦ ਜੀ।